ਪਰਾਲੀ ਸਾੜਨ ਨੂੰ ਲੈ ਕੇ ਮੁੱਦਾ ਜਿਹੜਾ ਲਗਾਤਾਰ ਭਖਦਾ ਜਾ ਰਿਹਾ ਤੇ ਅੱਜ ਕਿਸਾਨ ਜਥੇਬੰਦੀਆਂ ਵੱਲੋਂ ਵੀ ਅ, ਸੜਕਾਂ ਤੇ ਉਤਰ ਕੇ ਡੀਸੀ ਆਫਿਸ ਦੇ ਬਾਹਰ ਜਿਹੜੇ ਆ ਵੀ ਪੁਤਲਾ ਫੂਕਣ ਦਾ ਜ਼ਿੰਮੇਵਾਰ ਰੋਸ ਮੁਜ਼ਾਹਰੇ ਜਿਹੜੇ ਆ ਉਹ ਕੀਤੇ ਜਾ ਰਹੇ ਆ, ਕਿਉਂਕਿ ਇਹਨਾਂ ਦੀ ਜਿਹੜੀ ਮੰਗ ਹੈਗੀ ਆ ਵੀ ਪਰਾਲੀ ਨੂੰ ਜਿਹੜਾ ਵੀ ਸਾੜ ਕੇ ਜਿਹੜੇ ਕਿਸਾਨ ਸਾੜਦੇ ਨੇ ਤੇ ਉਹਨਾਂ ਦੇ ਖਿਲਾਫ ਜਿਹੜੀ ਐਫ ਆਈ ਆਰ ਦਰਜ ਹੋ ਰਹੀਆਂ ਤੇ ਉਹਨਾਂ ਨੂੰ ਫੜਨ ਦਾ ਕੰਮ ਜਿਹੜਾ ਕੀਤਾ ਜਾ ਰਿਹਾ, ਇਹਦੇ ਤੇ ਜਿਹੜੀ ਆ ਰੋਕ ਲੱਗਣੀ ਚਾਹੀਦੀ ਆ ਤਾਂ ਜੋ ਕਿਸਾਨਾਂ ਨੂੰ ਪਰੇਸ਼ਾਨ ਨਾ ਕੀਤਾ ਜਾ ਸਕੇ। ਲੇਕਿਨ ਕਿਸਾਨ ਆਗੂ ਜਿਹੜੇ ਸਾਡੇ ਨਾਲ ਮੌਜੂਦ ਨੇ, ਇਹਨਾਂ ਨਾਲ ਗੱਲਬਾਤ ਕਰਦੇ ਆ ਵੀ ਇਹਨਾਂ ਦਾ ਕੀ ਕਹਿਣਾ ਹੈ ਵੀ ਜਿਹੜਾ ਪਰਾਲੀ ਸਾੜਨ ਨੂੰ ਲੈ ਕੇ ਜਿਹੜਾ ਮਾਹੌਲ ਗਰਮਾਇਆ ਹੋਇਆ, ਵੀ ਇਹਨਾਂ ਦੇ ਵਿੱਚ ਕੋਈ ਰੋਸ਼ ਹੈ, ਗੁੱਸਾ ਹੈ ਦੇਖਣ ਨੂੰ ਮਿਲਦਾ ਪਿਆ। ਭਾਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਭਾਜੀ, ਪਰਾਲੀ ਨੂੰ ਲੈ ਕੇ ਕਾਫੀ ਜਿਹੜਾ ਗੁੱਸਾ ਤੁਹਾਡੇ ਕਿਸਾਨਾਂ ਦੇ ਵਿੱਚ ਦੇਖਣ ਨੂੰ ਮਿਲਦਾ ਪਿਆ, ਕੀ ਅਸਲ 'ਚ ਮਾਮਲਾ ਹੈਗਾ ਤੇ ਕੀ ਮੰਗ ਹੈ ਤੁਹਾਡੀ?
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦਾ ਸੂਬਾ ਪ੍ਰਧਾਨ ਸੁਖਵਿੰਦਰ ਸਿੰਘ ਸਭਰਾ। ਅਸਲ ਦੇ ਵਿੱਚ ਇਹ ਆ ਵੀ ਕੇਂਦਰ ਸਰਕਾਰ ਵੱਲੋਂ, ਸਟੇਟ ਸਰਕਾਰ ਵੱਲੋਂ ਕ ਜਾਣ ਬੁੱਝ ਕੇ ਕਿਸਾਨਾਂ ਨੂੰ ਕਿਸਾ- ਅ, ਜਿਹੜਾ ਨਾ ਖਲਨਾਇਕ ਘੋਸ਼ਿਤ ਕੀਤਾ ਜਾ ਰਿਹਾ ਵਾ। ਐਂ ਪੇਸ਼ ਕੀਤਾ ਜਾ ਰਿਹਾ ਵੀ ਜਿਵੇਂ ਵਾਤਾਵਰਨ ਦਾ ਅ, ਤਬਾਹੀ ਕਰਨ ਵਾਲੇ, ਉਜਾੜਾ ਕਰਨ ਵਾਲੇ ਇਹੋ ਹੀ ਨੇ। ਪਰ ਜਿੰਨਾ ਮਤਲਬ ਵਾਤਾਵਰਨ ਪ੍ਰੇਮੀ ਕਿਸਾਨ ਤੇ ਮਜ਼ਦੂਰ ਆ, ਇੱਥੋਂ ਦਾ ਆਮ ਸ਼ਹਿਰੀ ਆ, ਉਹਨਾਂ ਸ਼ਾਇਦ ਹੋ ਸਕਦਾ ਵੀ ਇਹ ਜਿਹੜੇ ਅ, ਵੱਡਿਆਂ ਦਫ਼ਤਰਾਂ ਦੇ ਵਿੱਚ ਬੈਠੇ, ਏਸੀ ਕਮਰਿਆਂ ਦੇ ਵਿੱਚ ਬੈਠੇ, ਇਹ ਨਾ ਹੋਣ। ਅਸੀਂ ਇਹ ਚ ਕਹਿਣਾ ਚਾਹੁੰਦੇ ਆ ਵੀ ਪੰਜਾਬ ਸਰਕਾਰ, ਕੇਂਦਰ ਸਰਕਾਰ ਸੁਪਰੀਮ ਕੋਰਟ ਦੀਆਂ ਹਦਾਇਤਾਂ ਨੂੰ ਫਾਲੋ ਕਿਉਂ ਨਹੀਂ ਕਰਦੀ? ਉਹਨਾਂ ਨੂੰ ਫਾਲੋ ਕਰਦਿਆਂ ਹੋਇਆਂ ਪ੍ਰਤੀ ਏਕੜ ਜਿਹੜਾ ਵਾ ਉਹ ਇਹਨਾਂ ਅਸੀਂ ਦੋ ਸੌ ਰੁਪਈਆ ਮੰਗ ਰਹੇ ਹਾਂ ਕੁਇੰਟਲ ਦਾ ਜਾਂ ਸੱਤ ਹਜ਼ਾਰ ਰੁਪਈਆ ਪ੍ਰਤੀ ਏਕੜ। ਸੁਪਰੀਮ ਕੋਰਟ ਨੇ ਕਿਹਾ ਵੀ ਇੱਕ ਸੌ ਰੁਪਈਆ ਪ੍ਰਤੀ ਕੁਇੰਟਲ ਦੇ ਦਿਓ। ਉਹ ਪਿਛਲਿਆਂ ਤਿੰਨਾਂ ਸਾਲਾਂ ਤੋਂ ਐਲਾਨ ਵਾ, ਅਜੇ ਤੱਕ ਕੋਈ ਨਹੀਂ। ਪਰ ਜੇ ਕਿਤੇ ਕੋਈ ਪਰਾਲੀ ਸਾੜਦਾ ਵਾ ਗਰੀਬ ਕਿਸਾਨ, ਜਿਹਦੇ ਕੋਲੇ ਨਾਲ ਸੰਦ ਵੀ ਕੋਈ ਨਹੀਂਗਾ, ਜਿਹਦੇ ਕੋਲੇ ਸਾਧਨ ਕੋਈ ਨਹੀਂਗਾ, ਉਹਦੀ ਵਾਹੀ ਵੀ ਛੋਟੀ ਆ, ਉਹਦੇ ਤੇ ਰੈੱਡ ਐਂਟਰੀ ਉੱਤੇ ਪਰਚਾ ਹੋ ਰਿਹਾ ਵਾ। ਇਹ ਸਰਕਾਰਾਂ ਲਗਾਤਾਰ ਇਹ ਧੱਕਾ ਕਰ ਰਹੀਆਂ ਵਾ। ਜਿਹੜਾ ਸੈਟਲਾਈਟ ਅੱਜ ਕੰਮ ਕਰ ਰਿਹਾ ਵਾ, ਉਹ ਪਰਾਲੀ ਦਾ ਧੂੰਆਂ ਦਿਖਾ ਰਿਹਾ ਵਾ, ਉਹ ਸੈਟਲਾਈਟ ਨੇ ਪਾਣੀ ਦੇ ਦਿਨਾਂ ਦੇ ਵਿੱਚ ਕੰਮ ਕਿਉਂ ਨਹੀਂ ਕੀਤਾ ਜਦੋਂ ਤੇਰਾਂ ਜਿਹੜੇ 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 ਆ ਉਹ ਰੁੜੇ ਆ? ਉਹਦੇ ਤੇ ਸਾਡੀ ਮੰਗ ਵਾ ਵੀ ਜਿਹੜੇ ਹੜ੍ਹ ਪ੍ਰਭਾਵਿਤ ਤੇਰਾਂ ਜ਼ਿਲ੍ਹੇ ਆ, ਪੰਜ ਲੱਖ ਏਕੜ ਤੋਂ ਉੱਪਰ ਫਸਲ ਤਬਾਹ ਹੋਈ ਆ, ਉਹਦਾ ਸੱਤਰ ਹਜ਼ਾਰ ਰੁਪਇਆ ਪ੍ਰਤੀ ਏਕੜ, ਸੱਤ ਹਜ਼ਾਰ ਰੁਪਇਆ ਪ੍ਰਤੀ ਏਕੜ ਮਜ਼ਦੂਰ ਨੂੰ, ਔਰ ਅਹ, ਜਿਹੜਾ ਸਵਾ ਲੱਖ ਰੁਪਇਆ ਪਸ਼ੂ ਦਾ, ਇਸੇ ਤਰ੍ਹਾਂ ਜਿਹਦਾ ਕੋਠਾ ਢਹਿ ਗਿਆ ਵਾ, ਜਿਹਦਾ ਮਕਾਨ ਵਹਿ ਗਿਆ ਵਾ, ਜਿਹਦਾ ਟਰੈਕਟਰ ਗੁੰਮ ਹੋ ਗਿਆ, ਉਹ ਮੁਆਵਜ਼ਾ। ਉਸ ਮੁਆਵਜ਼ੇ ਵੱਲੇ ਨਾ ਕੇਂਦਰ ਦਾ ਧਿਆਨ ਤੇ ਨਾ ਜਿਹੜਾ ਉਹ ਸਟੇਟ ਦਾ ਧਿਆਨ ਵਾ, ਸਿਰਫ ਜੁਮਲੇਬਾਜ਼ੀਆਂ ਕੀਤੀਆਂ ਜਾ ਰਹੀਆਂ ਵਾ। ਸੋਲਾਂ ਸੌ ਕਰੋੜ ਰੁਪਇਆ ਐਲਾਨ ਕੀਤਾ ਮੋਦੀ ਜੀ ਨੇ, ਉਹ ਅੱਠ ਅ, ਮੈਂ ਐਂ ਕਹਿ ਲਈਏ ਵੀ ਊਠ ਦੇ ਮੂੰਹ ਦੇ ਵਿੱਚ ਜੀਰਾ ਵੀ ਨਹੀਂ। ਪੰਦਰਾਂ ਤੋਂ ਲੈ ਕੇ ਵੀਹ ਹਜ਼ਾਰ ਕਰੋੜ ਦਾ ਨੁਕਸਾਨ ਹੁਣ ਤੱਕ ਹੋ ਗਿਆ ਤੇ ਆਹ ਜਿਹੜੀ ਬਾਰਿਸ਼ ਬੇਮੌਸਮੀ ਪੈ ਰਹੀ ਆ, ਇਸ ਬਾਰਿਸ਼ ਨੇ ਹੋਰ ਤਬਾਹੀ ਮਚਾਉਣੀ ਆ। ਸੋ ਪੰਜਾਬ ਢੱਠੀ ਦੇ ਕੰਢੇ ਤੇ ਖੜਾ ਵਾ। ਜੇ ਅ, ਜਿਹਨੇ ਜਿਹਦਾ ਕਿ- ਕਿੱਲੇ ਦੇ ਵਿੱਚੋਂ ਲੱਖ ਨਿਕਲਣਾ ਸੀ, ਉਹਨੂੰ ਕੱਖ ਵੀ ਇਕੱਠੇ ਕਰਨ ਦਾ ਨਹੀਂ ਹੋਇਆ। ਪਰਾਲੀ ਦੇ ਮਤਲਬ ਇੰਨੀ ਜਿਹੜੀ ਆ ਜਿਆਦੀ ਗਲ ਗਈ ਆ, ਉਹਨੂੰ ਹੁਣ ਵਿੱਚ ਵਾਹੁਣਾ ਵਾ, ਛੇ ਸਾਢੇ ਛੇ ਸੱਤ ਹਜ਼ਾਰ ਰੁਪਈਆ ਜਿਹੜਾ ਉਹਦਾ ਡੀਜ਼ਲ ਦਾ ਖਰਚਾ ਆ ਰਿਹਾ ਵਾ। ਸੋ ਇਹਦੇ ਤੇ ਕੇਂਦਰ ਸਰਕਾਰ ਨੂੰ ਕਿਸਾਨਾਂ ਮਜ਼ਦੂਰਾਂ ਨੂੰ ਖਲਨਾਇਕ ਕੋ- ਅ, ਸਗੋਂ ਘੋਸ਼ਿਤ ਕਰਨ ਦੀ ਬਜਾਏ ਜੇ ਕਿਤੇ ਉਹਨਾਂ ਦੀ ਬਾਂਹ ਫੜੀ ਜਾਵੇ, ਮੁਆਵਜ਼ਾ ਦਿੱਤਾ ਜਾਵੇ, ਜੋ ਪ੍ਰਤੀ ਏਕੜ ਖਰਚਾ ਇੱਥੇ ਆਉਂਦਾ ਡੀਜ਼ਲ ਫੂਕਣ ਤੇ ਉਹ ਦਿੱਤਾ ਜਾਵੇ ਤੇ ਅ, ਵਧੀਆ ਰਹੂਗਾ। ਜੇਕਰ ਫਿਰ ਵੀ ਸਰਕਾਰ ਨੇ ਧੱਕੇ ਦੇ ਨਾਲ ਰੈੱਡ ਐਂਟਰੀਆਂ ਕੀਤੀਆਂ, ਪਰਚੇ ਕੀਤੇ, ਪਰਚੇ ਦੇ ਵਿੱਚ ਲ- ਕਿਸਾਨਾਂ ਨੂੰ ਜੇਲ੍ਹ ਭੇਜਿਆ, ਤੇ ਫਿਰ ਉਹਦੇ ਤੇ ਭਾਈ ਰੋਸ ਮੁਜ਼ਾਹਰੇ ਹੋਰ ਤੇਜ਼ ਹੋਣਗੇ। ਉਹਦੇ ਵਾਸਤੇ ਅੱਜ ਕੇਂਦਰ ਤੇ ਪੰਜਾਬ ਸਰਕਾਰ ਦੇ ਪੁਤਲੇ ਜਿਹੜੇ ਫੂਕੇ ਗਏ।
ਠੀਕ ਸਮੇਂ ਤੋਂ ਭਾਜੀ, ਜਿਹੜਾ ਪੁਤਲਾ ਫੂਕ ਜਿਹੜਾ ਪ੍ਰੋਟੈਸਟ ਹੈਗਾ, ਇਹ ਕਿਸਾਨ ਜਿਹੜਾ ਵੀ ਇਹਦੇ ਮਗਰ ਕੀ ਮੰਗ ਕਰਦਾ? ਮੰਗ ਤਾਂ ਜਿਵੇਂ ਇੱਕ ਕਿਸਾਨ ਆਗੂਆਂ ਨੇ ਦੱਸਿਆ ਵੀ ਮਤਲਬ ਕਿ ਇਹਨੂੰ ਮੁਆਵਜ਼ਾ ਮਿਲਣਾ ਚਾਹੀਦਾ ਜਿਹੜਾ ਜਾਂ ਸਾਧਨ ਉਪਲਬਧ ਕਰਾਉਣੇ ਚਾਹੀਦੇ। ਲੱਗਦਾ ਵੀ ਜਿਹੜੀਆਂ ਸਰਕਾਰਾਂ ਹੈਗੀਆਂ ਇਹਦੇ ਤੇ ਖਰਾ ਨਹੀਂ ਉਤਰ ਰਹੀਆਂ ਤਾਂ ਸਰਕਾਰ ਪ੍ਰੋਟੈਸਟ
ਬਿਲਕੁਲ ਨਹੀਂ ਉਤਰ ਰਹੀਆਂ ਜੀ ਸਰਕਾਰਾਂ। ਬਿਲਕੁਲ ਜਿਵੇਂ ਅਦਾਲਤ ਦੇ ਅਦਾਲਤ ਵੀ ਹੁਕਮ ਦੇ ਦਿੰਦੀ ਹੈ, ਪਰ ਇਹ ਸਰਕਾਰਾਂ ਨਾਲ ਬਿਲ- ਬਿਲਕੁਲ ਉਹਨਾਂ ਨਾਲ ਖਿਆਲ ਨਹੀਂ ਕਰਦੇ। ਜਿਵੇਂ ਹੁਣ ਇੰਡਸਟਰੀ ਸਾਰਿਆਂ ਨਾਲੋਂ ਜ਼ਿਆਦਾ ਅ, ਅ, ਪ੍ਰਦੂਸ਼ਣ ਕਰਦੀ ਹੈ ਜੀ। ਖੇਤੀਬਾੜੀ ਦਾ ਪ੍ਰਦੂਸ਼ਣ ਸਿਰਫ ਛੇ ਪਰਸੈਂਟ ਹੈ, ਉਹਦੇ ਵਿੱਚੋਂ ਪੰਜਾਹ ਪਰਸੈਂਟ ਤੱਕ ਲਾਉਂਦੇ ਹੀ ਨਹੀਂ। ਤਿੰਨ ਪਰਸੈਂਟ ਪ੍ਰਦੂਸ਼ਣ ਦੇ ਵਿੱਚ ਸਰਕਾਰ, ਜਿਵੇਂ ਪ੍ਰਧਾਨ ਜੀ ਨੇ ਦੱਸਿਆ ਵੀ ਕਿਸਾਨਾਂ ਨੂੰ ਖਲਨਾਇਕ ਬਣਾ ਰਹੀ ਹੈ। ਤੇ ਇਸ ਕਰਕੇ ਸਾਡੀ ਤਾਂ ਮੰਗ ਹੈ ਵੀ ਅਸੀਂ, ਸਾਡੀ ਮਜਬੂਰੀ ਹੈ, ਸਾਡੀ ਕੋਈ ਸ਼ੌਂਕ ਨਹੀਂ ਗਾ ਅੱਗ ਲਾਉਣਾ ਜੀ।
ਪਰ ਹੁਣ ਤੇ ਤੁਹਾਨੂੰ ਲੱਗਦਾ ਵੀ ਜੇ ਸਾਧਨ ਉਪਲਬਧ ਹੋਣ ਤਾਂ ਤੁਸੀਂ ਇਹ ਜਿਹੜੀ ਅੱਗ ਲਾਣਾ ਬਿਲਕੁਲ ਬੰਦ ਕਰ ਦਿਓ?
ਹਾਂ, ਸਾਧਨ ਸਾਨੂੰ ਉਪਲਬਧ ਕਰਾਏ ਜਾਣ, ਸਾਧਨ ਉਪਲਬਧ ਕਰਾਏ ਜਾਣ ਤਾਂ ਕਿਹਦਾ ਜੀ ਕਰਦਾ ਜੀ ਅਸੀਂ ਇੱਥੇ ਅ, ਅਸੀਂ ਅੱਗੇ ਅੱਗੇ ਤੁਰੇ ਫਿਰੀਏ, ਪ- ਪੁਲਿਸ ਸਾਡੇ ਮਗਰ ਮਗਰ ਹੋਵੇ, ਪਰਚੇ ਕਰਾਉਂਦੇ ਫਿਰੀਏ।
ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜਾ ਰੋਸ ਹੈਗਾ ਉਹ ਕਿਸਾਨਾਂ ਵਿੱਚ ਦਿਖਾਈ ਦੇ ਰਿਹਾ ਵੀ ਇਹਨਾਂ ਨੇ ਪੁਤਲੇ ਫੂਕ ਕੇ ਜਿਹੜਾ ਮੁਜ਼ਾਹਰੇ ਕੀਤੇ ਆ। ਵੀ ਇਹਨਾਂ ਦਾ ਕਹਿਣਾ ਹੈਗਾ ਵੀ ਸਰਕਾਰਾਂ ਜਾਂ ਪ੍ਰਸ਼ਾਸਨ ਇਹਨਾਂ ਨੂੰ ਜਿਹੜੇ ਸੰਦ ਹੈ ਉਹ ਉਪਲਬਧ ਕਰਾਵੇ ਤਾਂ ਜੋ ਇਹਨਾਂ ਨੂੰ ਪਰਾਲੀ ਸਾੜਨ ਦੀ ਨੌਬਤ ਨਾ ਆਵੇ, ਜਿਹਦੇ ਨਾਲ ਵਾਤਾਵਰਨ ਖਰਾਬ ਹੁੰਦਾ। ਇਸ ਗੱਲ ਨੂੰ ਇਹ ਵੀ ਸਮਝਦੇ ਆ, ਲੇਕਿਨ ਸਾਧਨ ਦੀ ਜਿਹੜੀ ਆ ਘਾਟ ਹੋਣ ਕਰਕੇ ਵੀ ਛੋਟੇ ਕਿਸਾਨ ਜਿਹੜੇ ਆ ਉਹ ਪ- ਮਤਲਬ ਕਿ ਕਹਿ ਸਕਦੇ ਆ ਵੀ ਉਹਦਾ ਖਰਚਾ ਨਾ ਸਹਿਣ ਕਰਕੇ ਉਹ ਮਜਬੂਰਨ ਜਿਹੜੀ ਆ ਪਰਾਲੀ ਨੂੰ ਅੱਗ ਲਾਉਣ ਦਾ ਜਿਹੜਾ ਕੰਮ ਕਰਦੇ ਆ, ਜਿਹਨੂੰ ਰੋਕਣ ਵਾਸਤੇ ਵੀ ਸਰਕਾਰਾਂ ਤੇ ਪ੍ਰਸ਼ਾਸਨ ਨੂੰ ਚਾਹੀਦਾ ਇਹਨਾਂ ਨੂੰ ਪੂਰੇ ਸਾਧਨ ਉਪਲਬਧ ਕਰਵਾਏ ਜਾਣ ਤਾਂ ਜੋ ਵਾਤਾਵਰਨ ਵੀ ਜਿਹੜਾ ਸ਼ੁੱਧ ਰੱਖਿਆ ਜਾ ਸਕੇ ਤੇ ਪਰਾਲੀ ਨੂੰ ਅੱਗ ਵੀ ਨਾ ਲੱਗੇ, ਤੇ ਜਿਸ ਕਰਕੇ ਸਰਕਾਰਾਂ ਤੇ ਕਿਸਾਨ ਦੋਵੇਂ ਜਿਹੜੇ ਆ ਉਹ ਬੇਚੈਨ ਨਾ ਹੋਣ ਤੇ ਜਿਹੜਾ ਖੁ- ਖੁਸ਼ ਹੋ ਕੇ ਜਿਹੜਾ ਵੀ ਆਪਣੇ ਜਿਹੜੇ ਕੰਮ ਹੈ ਉਹ ਕਰਦੇ ਹੋਏ ਦਿਖਾਈ ਵੀ ਦੇਣ। ਲੇਕਿਨ ਹਾਲਾਤ ਜਿਹੜੇ ਆ ਕੁਝ ਹੋਰ ਹੀ ਦਿਖਾਈ ਦੇ ਰਿਹਾ, ਕਿਉਂਕਿ ਪ੍ਰਸ਼ਾਸਨ ਵੱਲੋਂ ਕੋਰਟ ਦੇ ਆਦੇਸ਼ਾਂ ਦੇ ਮੁਤਾਬਿਕ ਜਿਹੜੇ ਆ ਕਾਰਵਾਈਆਂ ਕੀਤੀਆਂ ਜਾ ਰਹੀਆਂ, ਮਾਮਲੇ ਦਰਜ ਕੀਤੇ ਜਾ ਰਹੇ ਆ ਤੇ ਕਿਸਾਨਾਂ ਨੂੰ ਜਿਹੜਾ ਫੜਨ ਦਾ ਕੰਮ ਜਿਹੜਾ ਉਹ ਕੀਤਾ ਜਾ ਰਿਹਾ। ਜਿਹੜਾ ਰੋਸ ਆ ਕਿਸਾਨਾਂ ਵਿੱਚ ਸਾਫ਼ ਤੌਰ ਤੇ ਦਿਖਾਈ ਵੀ ਦੇ ਰਿਹਾ ਤੇ ਚੇਤਾਵਨੀ ਦਿੰਦੇ ਹੋਏ ਵੀ ਕਿਸਾਨ ਸਾਫ਼ ਤੌਰ ਤੇ ਦਿਖਾਈ ਦੇ ਰਿਹਾ ਵੀ ਕਿ ਉਹਨਾਂ ਦਾ ਕਹਿਣਾ ਵੀ ਜੇ ਇਸ ਤਰ੍ਹਾਂ ਦੀ ਕਾਰਵਾਈਆਂ ਜੇ ਪ੍ਰਸ਼ਾਸਨ ਵੱਲੋਂ ਜਿਹੜੀਆਂ ਕੀਤੀਆਂ ਜਾਂਦੀਆਂ ਤੇ ਫਿਰ ਥਾਣੇ ਘੇਰ ਕੇ ਤੇ ਹੋਰ ਸੜਕਾਂ ਜਾਮ ਕਰਕੇ ਹੋਰ ਤੇ ਪ੍ਰੋਟੈਸਟ ਨੂੰ ਜਿਹੜਾ ਉਹ ਤੇਜ਼ ਕੀਤਾ ਜਾਏਗਾ ਤੇ ਜਿਹੜੀ ਇਹ ਕਾਰਵਾਈ ਨੂੰ ਰੋਕਣ ਦਾ ਹਰ ਹੀਲਾ ਜਿਹੜਾ ਉਹ ਕੀਤਾ ਜਾਵੇਗਾ। ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, Dainik Savera, ਫਿਰੋਜ਼ਪੁਰ। ਪਰਾਲੀ ਸਾੜਨ ਨੂੰ ਲੈ ਕੇ ਮੁੱਦਾ ਜਿਹੜਾ ਲਗਾਤਾਰ ਭਖਦਾ ਜਾ ਰਿਹਾ ਤੇ ਅੱਜ ਕਿਸਾਨ ਜਥੇਬੰਦੀਆਂ ਵੱਲੋਂ ਵੀ ਅ, ਸੜਕਾਂ ਤੇ ਉਤਰ ਕੇ ਡੀਸੀ ਆਫਿਸ ਦੇ ਬਾਹਰ ਜਿਹੜੇ ਆ ਵੀ ਪੁਤਲਾ ਫੂਕਣ ਦਾ ਜ- ਰੋਸ ਮੁਜ਼ਾਹਰੇ ਜਿਹੜੇ ਆ ਉਹ ਕੀਤੇ ਜਾ ਰਹੇ ਆ, ਕਿਉਂਕਿ ਇਹਨਾਂ ਦੀ ਜਿਹੜੀ ਮੰਗ ਹੈਗੀ ਆ ਵੀ ਪਰਾਲੀ ਨੂੰ ਜਿਹੜਾ ਵੀ ਸਾੜ ਕੇ ਜਿਹੜੇ ਕਿਸਾਨ ਸਾੜਦੇ ਨੇ ਤੇ ਉਹਨਾਂ ਦੇ ਖਿਲਾਫ ਜਿਹੜੀ ਐਫ ਆਈ ਆਰ ਦਰਜ ਹੋ ਰਹੀਆਂ ਤੇ ਉਹਨਾਂ ਨੂੰ ਫੜਨ ਦਾ ਕੰਮ ਜਿਹੜਾ ਕੀਤਾ ਜਾ ਰਿਹਾ, ਇਹਦੇ ਤੇ ਜਿਹੜੀ ਆ ਰੋਕ ਲੱਗਣੀ ਚਾਹੀਦੀ ਆ ਤਾਂ ਜੋ ਕਿਸਾਨਾਂ ਨੂੰ ਪਰੇਸ਼ਾਨ ਨਾ ਕੀਤਾ ਜਾ ਸਕੇ। ਲੇਕਿਨ ਕਿਸਾਨ ਆਗੂ ਜਿਹੜੇ ਸਾਡੇ ਨਾਲ ਮੌਜੂਦ ਨੇ, ਇਹਨਾਂ ਨਾਲ ਗੱਲਬਾਤ ਕਰਦੇ ਆ ਵੀ ਇਹਨਾਂ ਦਾ ਕੀ ਕਹਿਣਾ ਵੀ ਜਿਹੜਾ ਪਰਾਲੀ ਸਾੜਨ ਨੂੰ ਲੈ ਕੇ ਜਿਹੜਾ ਮਾਹੌਲ ਗਰਮਾਇਆ ਹੋਇਆ ਵੀ ਇਹਨਾਂ ਦੇ ਵਿੱਚ ਕੋਈ ਰੋਸ਼ ਹੈ, ਗੁੱਸਾ ਹੈ ਦੇਖਣ ਨੂੰ ਮਿਲਦਾ ਪਿਆ। ਭਾਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਭਾਜੀ, ਪਰਾਲੀ ਨੂੰ ਲੈ ਕੇ ਕਾਫੀ ਜਿਹੜਾ ਗੁੱਸਾ ਤੁਹਾਡੇ ਕਿਸਾਨਾਂ ਦੇ ਵਿੱਚ ਦੇਖਣ ਨੂੰ ਮਿਲਦਾ ਪਿਆ, ਕੀ ਅਸਲ 'ਚ ਮਾਮਲਾ ਹੈਗਾ ਤੇ ਕੀ ਮੰਗ ਹੈ ਤੁਹਾਡੀ?
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦਾ ਸੂਬਾ ਪ੍ਰਧਾਨ ਸੁਖਵਿੰਦਰ ਸਿੰਘ ਸਭਰਾ। ਅਸਲ ਦੇ ਵਿੱਚ ਇਹ ਆ ਵੀ ਕੇਂਦਰ ਸਰਕਾਰ ਵੱਲੋਂ, ਸਟੇਟ ਸਰਕਾਰ ਵੱਲੋਂ ਕ ਜਾਣ ਬੁੱਝ ਕੇ ਕਿਸਾਨਾਂ ਨੂੰ ਕਿਸਾ- ਅ, ਜਿਹੜਾ ਨਾ ਖਲਨਾਇਕ ਘੋਸ਼ਿਤ ਕੀਤਾ ਜਾ ਰਿਹਾ ਵਾ। ਐਂ ਪੇਸ਼ ਕੀਤਾ ਜਾ ਰਿਹਾ ਵੀ ਜਿਵੇਂ ਵਾਤਾਵਰਨ ਦਾ ਅ, ਤਬਾਹੀ ਕਰਨ ਵਾਲੇ, ਉਜਾੜਾ ਕਰਨ ਵਾਲੇ ਇਹੋ ਹੀ ਨੇ। ਪਰ ਜਿੰਨਾ ਮਤਲਬ ਵਾਤਾਵਰਨ ਪ੍ਰੇਮੀ ਕਿਸਾਨ ਤੇ ਮਜ਼ਦੂਰ ਆ, ਇੱਥੋਂ ਦਾ ਆਮ ਸ਼ਹਿਰੀ ਆ, ਉਹਨਾਂ ਸ਼ਾਇਦ ਹੋ ਸਕਦਾ ਵੀ ਇਹ ਜਿਹੜੇ ਅ, ਵੱਡਿਆਂ ਦਫ਼ਤਰਾਂ ਦੇ ਵਿੱਚ ਬੈਠੇ, ਏਸੀ ਕਮਰਿਆਂ ਦੇ ਵਿੱਚ ਬੈਠੇ, ਇਹ ਨਾ ਹੋਣ।
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਪੰਜਾਬ ਸਰਕਾਰ, ਕੇਂਦਰ ਸਰਕਾਰ ਸੁਪਰੀਮ ਕੋਰਟ ਦੀਆਂ ਹਦਾਇਤਾਂ ਨੂੰ ਫਾਲੋ ਕਿਉਂ ਨਹੀਂ ਕਰਦੀ? ਉਹਨਾਂ ਨੂੰ ਫਾਲੋ ਕਰਦਿਆਂ ਹੋਇਆਂ ਪ੍ਰਤੀ ਏਕੜ ਜਿਹੜਾ ਵਾ ਉਹ ਇਹਨਾਂ ਅਸੀਂ ਦੋ ਸੌ ਰੁਪਈਆ ਮੰਗ ਰਹੇ ਹਾਂ ਕੁਇੰਟਲ ਦਾ ਜਾਂ ਸੱਤ ਹਜ਼ਾਰ ਰੁਪਈਆ ਪ੍ਰਤੀ ਏਕੜ। ਸੁਪਰੀਮ ਕੋਰਟ ਨੇ ਕਿਹਾ ਵੀ ਇੱਕ ਸੌ ਰੁਪਈਆ ਪ੍ਰਤੀ ਕੁਇੰਟਲ ਦੇ ਦਿਓ। ਉਹ ਪਿਛਲਿਆਂ ਤਿੰਨਾਂ ਸਾਲਾਂ ਤੋਂ ਐਲਾਨ ਵਾ, ਅਜੇ ਤੱਕ ਕੋਈ ਨਹੀਂ। ਪਰ ਜੇ ਕਿਤੇ ਕੋਈ ਪਰਾਲੀ ਸਾੜਦਾ ਵਾ ਗਰੀਬ ਕਿਸਾਨ, ਜਿਹਦੇ ਕੋਲੇ ਨਾਲ ਸੰਦ ਵੀ ਕੋਈ ਨਹੀਂਗਾ, ਜਿਹਦੇ ਕੋਲੇ ਸਾਧਨ ਕੋਈ ਨਹੀਂਗਾ, ਉਹਦੀ ਵਾਹੀ ਵੀ ਛੋਟੀ ਆ, ਉਹਦੇ ਤੇ ਰੈੱਡ ਐਂਟਰੀ ਉੱਤੇ ਪਰਚਾ ਹੋ ਰਿਹਾ ਵਾ। ਇਹ ਸਰਕਾਰਾਂ ਲਗਾਤਾਰ ਧੱਕਾ ਕਰ ਰਹੀਆਂ ਵਾ। ਜਿਹੜਾ ਸੈਟਲਾਈਟ ਅੱਜ ਕੰਮ ਕਰ ਰਿਹਾ ਵਾ, ਉਹ ਪਰਾਲੀ ਦਾ ਧੂੰਆਂ ਦਿਖਾ ਰਿਹਾ ਵਾ, ਉਹ ਸੈਟਲਾਈਟ ਨੇ ਪਾਣੀ ਦੇ ਦਿਨਾਂ ਦੇ ਵਿੱਚ ਕੰਮ ਕਿਉਂ ਨਹੀਂ ਕੀਤਾ? ਜਦੋਂ ਤੇਰਾਂ ਜਿਹੜੇ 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 ਆ ਉਹ ਰੁੜੇ ਆ, ਉਹਦੇ ਤੇ ਸਾਡੀ ਮੰਗ ਵਾ ਵੀ ਜਿਹੜੇ ਹੜ੍ਹ ਪ੍ਰਭਾਵ ਤੇਰਾਂ ਜ਼ਿਲ੍ਹੇ ਆ, ਪੰਜ ਲੱਖ ਏਕੜ ਤੋਂ ਉੱਪਰ ਫਸਲ ਤਬਾਹ ਹੋਈ ਆ, ਉਹਦਾ ਸੱਤਰ ਹਜ਼ਾਰ ਰੁਪਇਆ ਪ੍ਰਤੀ ਏਕੜ, ਸੱਤ ਹਜ਼ਾਰ ਰੁਪਇਆ ਪ੍ਰਤੀ ਏਕੜ ਮਜ਼ਦੂਰ ਨੂੰ, ਔਰ ਜਿਹੜਾ ਸਵਾ ਲੱਖ ਰੁਪਇਆ ਪਸ਼ੂ ਦਾ। ਇਸੇ ਤਰ੍ਹਾਂ ਜਿਹਦਾ ਕੋਠਾ ਢਹਿ ਗਿਆ ਵਾ, ਜਿਹਦਾ ਮਕਾਨ ਵਹਿ ਗਿਆ ਵਾ, ਜਿਹਦਾ ਟਰੈਕਟਰ ਗੁੰਮ ਹੋ ਗਿਆ, ਉਹ ਮੁਆਵਜ਼ਾ। ਉਸ ਮੁਆਵਜ਼ੇ ਵੇਲੇ ਨਾ ਕੇਂਦਰ ਦਾ ਧਿਆਨ ਤੇ ਨਾ ਜਿਹੜਾ ਉਹ ਸਟੇਟ ਦਾ ਧਿਆਨ ਵਾ, ਸਿਰਫ ਜੁਮਲੇਬਾਜ਼ੀਆਂ ਕੀਤੀਆਂ ਜਾ ਰਹੀਆਂ ਵਾ। ਸੋਲਾਂ ਸੌ ਕਰੋੜ ਰੁਪਈਆ ਐਲਾਨ ਕੀਤਾ ਮੋਦੀ ਜੀ ਨੇ, ਉਹ ਅੱਠ ਐਂ ਕਹਿ ਰਹੀ ਆ ਵੀ ਊਠ ਦੇ ਮੂੰਹ ਦੇ ਵਿੱਚ ਜੀਰਾ ਵੀ ਨਹੀਂ। ਪੰਦਰਾਂ ਤੋਂ ਲੈ ਕੇ ਵੀਹ ਹਜ਼ਾਰ ਕਰੋੜ ਦਾ ਨੁਕਸਾਨ ਹੁਣ ਤੱਕ ਹੋ ਗਿਆ ਤੇ ਆਹ ਜਿਹੜੀ ਬਾਰਿਸ਼ ਬੇਮੌਸਮੀ ਪੈ ਰਹੀ ਆ, ਇਸ ਬਾਰਿਸ਼ ਨੇ ਹੋਰ ਤਬਾਹੀ ਮਚਾਉਣੀ ਆ। ਸੋ ਪੰਜਾਬ ਢੰਠੀ ਦੇ ਕੰਢੇ ਤੇ ਖੜਾ ਵਾ। ਜੇ ਜਿਹਨੇ ਜਿਹਦਾ ਕਿੱਲੇ ਦੇ ਵਿੱਚੋਂ ਲੱਖ ਨਿਕਲਣਾ ਸੀ, ਉਹਨੂੰ ਕੱਖ ਵੀ ਇਕੱਠੇ ਕਰਨ ਦਾ ਨਹੀਂ ਹੋਇਆ, ਪਰਾਲੀ ਦੇ ਮਤਲਬ ਇੰਨੀ ਜਿਹੜੀ ਆ ਜਿਆਦੀ ਗਲ ਗਈ ਆ, ਉਹਨੂੰ ਹੁਣ ਵਿੱਚ ਵਾਹੁਣਾ ਵਾ, ਛੇ ਸਾਢੇ ਛੇ ਸੱਤ ਹਜ਼ਾਰ ਰੁਪਈਆ ਜਿਹੜਾ ਉਹਦਾ ਡੀਜ਼ਲ ਦਾ ਖਰਚਾ ਆ ਰਿਹਾ ਵਾ। ਸੋ ਇਹਦੇ ਤੇ ਕੇਂਦਰ ਸਰਕਾਰ ਨੂੰ ਕਿਸਾਨਾਂ ਮਜ਼ਦੂਰਾਂ ਨੂੰ ਖਲਨਾਇਕ ਸਗੋਂ ਘੋਸ਼ਿਤ ਕਰਨ ਦੀ ਬਜਾਏ ਜੇ ਕਿਤੇ ਉਹਨਾਂ ਦੀ ਬਾਂਹ ਫੜੀ ਜਾਵੇ, ਮੁਆਵਜ਼ਾ ਦਿੱਤਾ ਜਾਵੇ, ਜੋ ਪ੍ਰਤੀ ਏਕੜ ਖਰਚਾ ਇੱਥੇ ਆਉਂਦਾ ਡੀਜ਼ਲ ਫੂਕਣ ਤੇ ਉਹ ਦਿੱਤਾ ਜਾਵੇ ਤੇ ਵਧੀਆ ਰਹੂਗਾ। ਜੇਕਰ ਫਿਰ ਵੀ ਸਰਕਾਰ ਨੇ ਧੱਕੇ ਦੇ ਨਾਲ ਰੈੱਡ ਐਂਟਰੀਆਂ ਕੀਤੀਆਂ, ਪਰਚੇ ਕੀਤੇ, ਪਰਚੇ ਦੇ ਵਿੱਚ ਕਿਸਾਨਾਂ ਨੂੰ ਜੇਲ੍ਹ ਭੇਜਿਆ, ਤੇ ਫਿਰ ਉਹਦੇ ਤੇ ਭਾਈ ਰੋਸ ਮੁਜ਼ਾਹਰੇ ਹੋਰ ਤੇਜ਼ ਹੋਣਗੇ। ਉਹਦੇ ਵਾਸਤੇ ਅੱਜ ਕੇਂਦਰ ਤੇ ਪੰਜਾਬ ਸਰਕਾਰ ਦੇ ਪੁਤਲੇ ਜਿਹੜੇ ਫੂਕੇ ਗਏ।
ਤੁਸੀਂ ਸਮਝਦੇ ਹੋ ਭਾਜੀ, ਅੱਜ ਜਿਹੜਾ ਪੁਤਲਾ ਫੂਕ ਜਿਹੜਾ ਪ੍ਰੋਟੈਸਟ ਹੈਗਾ, ਇਹ ਕਿਸਾਨ ਜਿਹੜਾ ਵੀ ਇਹਦੇ ਮਗਰ ਕੀ ਮੰਗ ਕਰਦਾ? ਮੰਗ ਤਾਂ ਜਿਵੇਂ ਇੱਕ ਕਿਸਾਨ ਆਗੂਆਂ ਨੇ ਦੱਸਿਆ ਵੀ ਮਤਲਬ ਕਿ ਇਹਨੂੰ ਮੁਆਵਜ਼ਾ ਮਿਲਣਾ ਚਾਹੀਦਾ ਜਿਹੜਾ ਜਾਂ ਸਾਧਨ ਉਪਲਬਧ ਕਰਾਉਣੇ ਚਾਹੀਦੇ। ਲੱਗਦਾ ਵੀ ਜਿਹੜੀਆਂ ਸਰਕਾਰਾਂ ਹੈਗੀਆਂ ਇਹਦੇ ਤੇ ਖਰਾ ਨਹੀਂ ਉਤਰੀਆਂ ਤਾਂ ਕਿਸਾਨ ਪ੍ਰੋਟੈਸਟ?
ਬਿਲਕੁਲ ਨਹੀਂ ਉਤਰ ਰਹੀਆਂ ਜੀ ਸਰਕਾਰਾਂ। ਬਿਲਕੁਲ ਜਿਵੇਂ ਅਦਾਲਤ ਦੇ ਅਦਾਲਤ ਵੀ ਹੁਕਮ ਦੇ ਦਿੰਦੀ ਹੈ, ਪਰ ਇਹ ਸਰਕਾਰਾਂ ਨਾਲ ਬਿਲ- ਬਿਲਕੁਲ ਉਹਨਾਂ ਨਾਲ ਖਿਆਲ ਨਹੀਂ ਕਰਦੀਆਂ। ਜਿਵੇਂ ਹੁਣ ਇੰਡਸਟਰੀ ਸਾਰਿਆਂ ਨਾਲੋਂ ਜ਼ਿਆਦਾ ਅ, ਅ, ਪ੍ਰਦੂਸ਼ਣ ਕਰਦੀ ਹੈ ਜੀ। ਖੇਤੀਬਾੜੀ ਦਾ ਪ੍ਰਦੂਸ਼ਣ ਸਿਰਫ ਛੇ ਪਰਸੈਂਟ ਹੈ, ਉਹਦੇ ਵਿੱਚੋਂ ਪੰਜਾਹ ਪਰਸੈਂਟ ਤੱਕ ਲਾਉਂਦੇ ਹੀ ਨਹੀਂ। ਤਿੰਨ ਪਰਸੈਂਟ ਪ੍ਰਦੂਸ਼ਣ ਦੇ ਵਿੱਚ ਸਰਕਾਰ, ਜਿਵੇਂ ਪ੍ਰਧਾਨ ਜੀ ਨੇ ਦੱਸਿਆ ਵੀ ਕਿਸਾਨਾਂ ਨੂੰ ਖਲਨਾਇਕ ਬਣਾ ਰਹੀ ਹੈ। ਤੇ ਇਸ ਕਰਕੇ ਸਾਡੀ ਤਾਂ ਮੰਗ ਹੈ ਵੀ ਅਸੀਂ, ਸਾਡੀ ਮਜਬੂਰੀ ਹੈ, ਸਾਡੀ ਕੋਈ ਸ਼ੌਂਕ ਨਹੀਂ ਗਾ ਅੱਗ ਲਾਉਣਾ ਜੀ।
ਪਰ ਹੁਣ ਤੇ ਤੁਹਾਨੂੰ ਲੱਗਦਾ ਵੀ ਜੇ ਸਾਧਨ ਉਪਲਬਧ ਹੋਣ ਤਾਂ ਤੁਸੀਂ ਇਹ ਜਿਹੜੀ ਅੱਗ ਲਾਣਾ ਬਿਲਕੁਲ ਬੰਦ ਕਰ ਦਿਓ?
ਹਾਂ, ਸਾਧਨ ਸਾਨੂੰ ਉਪਲਬਧ ਕਰਾਏ ਜਾਣ, ਸਾਧਨ ਉਪਲਬਧ ਕਰਾਏ ਜਾਣ ਤਾਂ ਕਿਹਦਾ ਜੀ ਕਰਦਾ ਜੀ ਅਸੀਂ ਇੱਥੇ ਅ, ਅਸੀਂ ਅੱਗੇ ਅੱਗੇ ਤੁਰੇ ਫਿਰੀਏ, ਪ- ਪੁਲਿਸ ਸਾਡੇ ਮਗਰ ਮਗਰ ਹੋਵੇ, ਪਰਚੇ ਕਰਾਉਂਦੇ ਫਿਰੀਏ।
ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜਾ ਰੋਸ ਹੈਗਾ ਉਹ ਕਿਸਾਨਾਂ ਵਿੱਚ ਦਿਖਾਈ ਦੇ ਰਿਹਾ ਵੀ ਇਹਨਾਂ ਨੇ ਪੁਤਲੇ ਫੂਕ ਕੇ ਜਿਹੜਾ ਮੁਜ਼ਾਹਰੇ ਕੀਤੇ ਆ। ਵੀ ਇਹਨਾਂ ਦਾ ਕਹਿਣਾ ਹੈਗਾ ਵੀ ਸਰਕਾਰਾਂ ਜਾਂ ਪ੍ਰਸ਼ਾਸਨ ਇਹਨਾਂ ਨੂੰ ਜਿਹੜੇ ਸੰਦ ਹੈ ਉਹ ਉਪਲਬਧ ਕਰਾਵੇ ਤਾਂ ਜੋ ਇਹਨਾਂ ਨੂੰ ਪਰਾਲੀ ਸਾੜਨ ਦੀ ਨੌਬਤ ਨਾ ਆਵੇ, ਜਿਹਦੇ ਨਾਲ ਵਾਤਾਵਰਨ ਖਰਾਬ ਹੁੰਦਾ। ਇਸ ਗੱਲ ਨੂੰ ਇਹ ਵੀ ਸਮਝਦੇ ਆ, ਲੇਕਿਨ ਸਾਧਨ ਦੀ ਜਿਹੜੀ ਆ ਘਾਟ ਹੋਣ ਕਰਕੇ ਛੋਟੇ ਕਿਸਾਨ ਜਿਹੜੇ ਆ ਉਹ ਮਤਲਬ ਕਿ ਕਹਿ ਸਕਦੇ ਆ ਵੀ ਉਹਦਾ ਖਰਚਾ ਨਾ ਸਹਿਣ ਕਰਕੇ ਉਹ ਮਜਬੂਰਨ ਜਿਹੜੀ ਆ ਪਰਾਲੀ ਨੂੰ ਅੱਗ ਲਾਉਣ ਦਾ ਜਿਹੜਾ ਕੰਮ ਕਰਦੇ ਆ, ਜਿਹਨੂੰ ਰੋਕਣ ਵਾਸਤੇ ਵੀ ਸਰਕਾਰਾਂ ਤੇ ਪ੍ਰਸ਼ਾਸਨ ਨੂੰ ਚਾਹੀਦਾ ਇਹਨਾਂ ਨੂੰ ਪੂਰੇ ਸਾਧਨ ਉਪਲਬਧ ਕਰਵਾਏ ਜਾਣ ਤਾਂ ਜੋ ਵਾਤਾਵਰਨ ਵੀ ਜਿਹੜਾ ਸ਼ੁੱਧ ਰੱਖਿਆ ਜਾ ਸਕੇ ਤੇ ਪਰਾਲੀ ਨੂੰ ਅੱਗ ਵੀ ਨਾ ਲੱਗੇ, ਤੇ ਜਿਸ ਕਰਕੇ ਸਰਕਾਰਾਂ ਤੇ ਕਿਸਾਨ ਦੋਵੇਂ ਜਿਹੜੇ ਆ ਉਹ ਬੇਚੈਨ ਨਾ ਹੋਣ ਤੇ ਜਿਹੜਾ ਖੁਸ਼ ਹੋ ਕੇ ਜਿਹੜਾ ਵੀ ਆਪਣੇ ਜਿਹੜੇ ਕੰਮ ਹੈ ਉਹ ਕਰਦੇ ਹੋਏ ਦਿਖਾਈ ਵੀ ਦੇਣ। ਲੇਕਿਨ ਹਾਲਾਤ ਜਿਹੜੇ ਆ ਕੁਝ ਹੋਰ ਹੀ ਦਿਖਾਈ ਦੇ ਰਿਹਾ, ਕਿਉਂਕਿ ਪ੍ਰਸ਼ਾਸਨ ਵੱਲੋਂ ਕੋਰਟ ਦੇ ਆਦੇਸ਼ਾਂ ਦੇ ਮੁਤਾਬਿਕ ਜਿਹੜੇ ਆ ਕਾਰਵਾਈਆਂ ਕੀਤੀਆਂ ਜਾ ਰਹੀਆਂ, ਮਾਮਲੇ ਦਰਜ ਕੀਤੇ ਜਾ ਰਹੇ ਆ ਤੇ ਕਿਸਾਨਾਂ ਨੂੰ ਜਿਹੜਾ ਫੜਨ ਦਾ ਕੰਮ ਜਿਹੜਾ ਉਹ ਕੀਤਾ ਜਾ ਰਿਹਾ, ਜਿਹੜਾ ਰੋਸ ਆ ਕਿਸਾਨਾਂ ਵਿੱਚ ਸਾਫ਼ ਤੌਰ ਤੇ ਦਿਖਾਈ ਵੀ ਦੇ ਰਿਹਾ ਤੇ ਚੇਤਾਵਨੀ ਦਿੰਦੇ ਹੋਏ ਵੀ ਕਿਸਾਨ ਸਾਫ਼ ਤੌਰ ਤੇ ਦਿਖਾਈ ਦੇ ਰਿਹਾ ਵੀ ਕਿ ਉਹਨਾਂ ਦਾ ਕਹਿਣਾ ਵੀ ਜੇ ਇਸ ਤਰ੍ਹਾਂ ਦੀ ਕਾਰਵਾਈਆਂ ਜੇ ਪ੍ਰਸ਼ਾਸਨ ਵੱਲੋਂ ਜਿਹੜੀਆਂ ਕੀਤੀਆਂ ਜਾਂਦੀਆਂ ਤੇ ਫਿਰ ਥਾਣੇ ਘੇਰ ਕੇ ਤੇ ਹੋਰ ਸੜਕਾਂ ਜਾਮ ਕਰਕੇ ਹੋਰ ਤੇ ਪ੍ਰੋਟੈਸਟ ਨੂੰ ਜਿਹੜਾ ਉਹ ਤੇਜ਼ ਕੀਤਾ ਜਾਏਗਾ ਤੇ ਜਿਹੜੀ ਇਹ ਕਾਰਵਾਈ ਨੂੰ ਰੋਕਣ ਦਾ ਹਰ ਹੀਲਾ ਜਿਹੜਾ ਉਹ ਕੀਤਾ ਜਾਵੇਗਾ। ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, Dainik Savera, ਫਿਰੋਜ਼ਪੁਰ।